ਅੱਜ ਬੜਾ ਹੀ ਦਰਦਨਾਕ ਹਾਦਸਾ ਵਾਪਰਿਆ। ਦਰਅਸਲ ਇਸ ਹਾਦਸੇ ਦੇ ਵਿੱਚ ਤਿੰਨ ਮੁੰਡੇ ਜਿਹੜੇ ਨੇ, ਨੌਜਵਾਨ ਮੁੰਡੇ ਕਹਿੰਦੇ ਕਿ ਉਹਨਾਂ ਦੀ ਮੌਤ ਹੋਈ ਹੈ ਔਰ ਇੱਕ ਮੁੰਡਾ ਇਹਨਾਂ ਦੇ ਵਿੱਚੋਂ ਕੈਨੇਡਾ ਦੇ ਉੱਤੇ ਕੈਨੇਡਾ ਚ ਪੀਆਰ ਸੀਗਾ। ਦਰਅਸਲ ਇਹ ਬਖਸ਼ੀਵਾਲਾ ਮਾਨਸਾ ਦੇ ਕੋਲੇ ਪੈਂਦਾ ਪਿੰਡ, ਉਹਦੇ ਲਾਗੇ ਹਾਦਸਾ ਵਾਪਰਿਆ। ਜਿਹੜੇ ਦੋ ਮੁੰਡੇ ਆ, ਜਿਨ੍ਹਾਂ ਤੋਂ ਇੱਕ ਪੀਆਰ ਸੀਗਾ, ਉਹ ਬੁਲਟ ਮੋਟਰਸਾਈਕਲ ਤੇ ਸੀ ਔਰ ਉਹਨਾਂ ਦੋਨਾਂ ਦੀ ਜਿਹੜੀ ਇਸ ਪਿਕਅਪ ਗੱਡੀ ਦੇ ਨਾਲ ਟੱਕਰ ਹੁੰਦੀ ਹੈ ਔਰ ਬੁਲਟ ਵਾਲੇ ਦੋਨੇ ਮੁੰਡੇ ਦੀ ਮੌਤ ਹੁੰਦੀ ਆ ਔਰ ਨਾਲ ਇੱਕ ਸਾਈਕਲ ਵਾਲਾ ਵਿਚਾਰਾ ਸੀਗਾ। ਹਾਲਾਂਕਿ ਉਹਦੀ ਪਛਾਣ ਜਿਹੜੀ ਅਜੇ ਨਹੀਂ ਕੀਤੀ ਜਾ ਸਕੀ ਔਰ ਉਹ ਸਾਈਕਲ ਵਾਲਾ ਮੁੰਡਾ ਮਰਿਆ, ਬੁਲਟ ਵਾਲੇ ਦੋਨੇ ਮੁੰਡੇ ਮਰ ਗਏ ਨੇ ਔਰ ਬੁਲਟ ਵਾਲਿਆਂ ਮੁੰਡਿਆਂ ਦੇ ਵਿੱਚੋਂ ਇੱਕ ਜਿਹੜਾ ਦੱਸਿਆ ਜਾ ਰਿਹਾ ਸੀ ਕੈਨੇਡਾ ਦਾ ਪੀਆਰ ਹੈ ਔਰ ਜਿਹਦੀ ਮੌਤ ਹੋਈ ਹੈ। ਬੜਾ ਬੇਹੱਦ ਦਰਦਨਾਕ ਹਾਦਸਾ ਆ। ਪਿਕਅਪ ਗੱਡੀ ਦੇ ਨਾਲ ਬੁਲਟ ਦੀ ਟੱਕਰ ਹੁੰਦੀ ਹੈ ਔਰ ਰਾਸਤੇ ਦੇ ਵਿੱਚ ਕਈ ਵਾਰੀ ਸਾਈਕਲ ਵਾਲਾ ਵਿਚਾਰਾ ਕਹਿੰਦੇ ਨੇ ਵੀ ਇੱਕ ਸਾਈਡ ਤੇ ਆ ਰਿਹਾ ਸੀਗਾ, ਪਰ ਜਦੋਂ ਇਹ ਦੋਹੇ ਗੱਡੀਆਂ ਜਿਹੜੀਆਂ ਨੇ ਇਹਨਾਂ ਦਾ ਬੈਲੈਂਸ ਵਿਗੜਿਆ ਤਾਂ ਉਹ ਵਿਚਾਰੇ ਦੇ ਉੱਪਰ ਵੀ ਚੜ੍ਹ ਗਈ ਤੇ ਉਹਦੀ ਵੀ ਮੌਤ ਹੋਈ ਹੈ। ਔਰ ਇਹ ਪਿੰਡ ਬਖਸ਼ੀ ਵਾਲਾ ਆ। ਪਿਕਅਪ ਗੱਡੀ ਤੋਂ ਬਾਅਦ ਜਿਹੜੇ ਦੋ ਨੌਜਵਾਨ ਨੇ ਉਹਨਾਂ ਦੇ ਵਿੱਚੋਂ ਦੱਸਿਆ ਜਾਂਦਾ ਵੀ ਇੱਕ ਬੂਟਾ ਸਿੰਘ ਸੀ ਛੱਬੀ ਸਾਲ ਤੇ ਦੂਸਰਾ ਤਾਰੀ ਆ ਮੁੰਡਾ, ਉਹਦੀ ਉਮਰ ਪੱਚੀ ਸਾਲ ਆ ਤੇ ਕੈਨੇਡਾ ਦੇ ਵਿੱਚ ਪੀਆਰ ਸੀਗਾ। ਔਰ ਤੀਸਰੇ ਦੀ ਹੱਲੇ ਵਿਚਾਰੇ ਦੀ ਸਾਈਕਲ ਵਾਲੇ ਦੀ ਪਛਾਣ ਨਹੀਂ ਕੀਤੀ ਜਾ ਸਕੀ। ਔਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਘਟਨਾ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀਆਂ ਨੇ ਕਿ ਕਿੱਡਾ ਵੱਡਾ ਘਾਣ ਹੋਇਆ ਆ, ਕਿਸ ਤਰੀਕੇ ਦੇ ਨਾਲ ਜਿਹੜਾ ਆ ਇਹ ਪੂਰੀ ਘਟਨਾ ਵਾਪਰੀ ਹੈ। ਔਰ ਇਹ ਘਟਨਾ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਆ ਕਿ ਬੁਲਟ ਮੋਟਰਸਾਈਕਲ ਦਾ ਕੱਖ ਵੀ ਨਹੀਂ ਬਚਿਆ ਔਰ ਉਧਰ ਸਾਈਕਲ ਵਿਚਾਰਾ ਤਾਂ ਦੋ ਹਿੱਸਿਆਂ ਦੇ ਵਿੱਚ ਟੁੱਟ ਗਿਆ ਆ। ਜੋ ਸਾਈਕਲ ਵਾਲੇ ਦਾ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕੀ ਹੋਏਗਾ। ਔਰ ਸਵਾਲ ਇਹ ਖੜਾ ਹੁੰਦਾ ਆ ਵੀ ਹੁਣ ਇੱਥੇ ਕੋਈ ਸੀਸੀਟੀਵੀ ਨਹੀਂ ਹੈ, ਪਰ ਕਿਸ ਤਰੀਕੇ ਪਤਾ ਲੱਗ ਸਕੇ। ਔਰ ਚਸ਼ਮਦੀਦ ਦੱਸਦੇ ਆ ਕਿ ਇਹ ਬੁਲਟ ਵਾਲੇ ਵੀ ਤੇਜ਼ ਸੀਗੇ, ਪਿਕਅਪ ਗੱਡੀ ਮੱਗਿਓਂ ਆ ਰਹੀ ਸੀਗੀ, ਜਿਸ ਕਰਕੇ ਬੈਲੈਂਸ ਵਿਗੜਿਆ ਔਰ ਬੈਲੈਂਸ ਵਿਗੜਨ ਤੋਂ ਬਾਅਦ ਇਹ ਪੂਰੀ ਘਟਨਾ ਹੋਈ ਹੈ। ਔਰ ਸ਼ਾਇਦ ਛੁੱਟੀ ਕੱਟਣ ਆਇਆ ਹੋਊਗਾ ਜਾਂ ਛੁੱਟੀ ਆਇਆ ਹੋਣਾ ਪੀਆਰ ਵਾਲਾ ਮੁੰਡਾ। ਔਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਉਸ ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਹੋਏਗਾ, ਕਿੰਨਾ ਮਾਤਮ ਪਸਰ ਗਿਆ ਹੋਏਗਾ ਕਿ ਤਿੰਨ ਨੌਜਵਾਨ ਜਿਹੜੇ ਨੇ ਉਹਨਾਂ ਦੀ ਮੌਤ ਹੋਈ ਹੈ। ਉਸ ਏਰੀਏ ਦੇ ਹੋਣਗੇ। ਸੁਭਾਵਿਕ ਹੈ ਕਿ ਇਹ ਦੋ ਮੁੰਡਿਆਂ ਦੀ ਤਾਂ ਪਹਿਚਾਣ ਹੋ ਗਈ ਹੈ। ਉਹ ਜਿਹੜਾ ਸਾਈਕਲ ਦੇ ਉੱਤੇ ਆ ਰਿਹਾ ਔਰ ਉਸ ਸਾਈਕਲ ਵਾਲਾ ਵੀ ਵਿਚਾਰਾ ਉੱਥੇ ਦਾ ਕਿਤੇ ਨੇੜੇ ਤੇੜੇ ਦਾ ਹੋਏਗਾ। ਧਿਆਨ ਨਾਲ ਚਲਾਇਓ ਔਰ ਸ਼ੋਸ਼ੇਬਾਜ਼ੀ 'ਚ ਜਾਂ ਕਈ ਵਾਰ ਅਸੀਂ ਰੇਸ ਦੀ ਗੇਮ ਦੇ ਵਿੱਚ ਪੈ ਜਾਂਦੇ ਆ, ਜਿਸ ਕਰਕੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਆ। ਨਹੀਂ ਤਾਂ ਤੁਸੀਂ ਦੇਖੋ ਬੁਲਟ ਦਾ ਕਿੱਡਾ ਨੁਕਸਾਨ ਹੋਇਆ, ਸਾਰਾ ਮੋਹਰਲਾ ਹਿੱਸਾ ਬੁਲਟ ਦਾ ਚਲਿਆ ਗਿਆ ਔਰ ਉਹ ਮੁੰਡਾ ਜਿਹੜਾ ਸਾਈਕਲ ਹੈ ਉਹਦਾ ਵੀ ਇੱਕ ਪਾਰਟ ਸਾਈਡ ਦੇ ਉੱਤੇ ਪਿਆ ਆ। ਇੱਦਾਂ ਲੱਗਦਾ ਕਿ ਸਾਈਕਲ ਗੱਭਿਓਂ ਵੱਢਿਆ ਗਿਆ ਹੋਵੇ। ਸੋ ਇਹ ਮਾਨਸਾ ਦੇ ਲਾਗੇ ਬਖਸ਼ੀ ਵਾਲਾ ਪਿੰਡ ਪੈਂਦਾ ਆ, ਜਿਹਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੁਹਾਡੀ ਸਕਰੀਨ ਦੇ ਉੱਤੇ ਆ। ਔਰ ਤਿੰਨ ਨੌਜਵਾਨ ਜਿਹੜੇ ਨੇ ਉਹਨਾਂ ਦੀ ਮੌਤ ਹੋ ਗਈ ਹੈ। ਤਿੰਨ ਤਿੰਨ ਘਰਾਂ ਦੇ ਵਿੱਚ ਸੱਤਰ ਵਿਛੜੇ ਆ, ਕਿੰਨੇ ਰਿਸ਼ਤੇ ਟੁੱਟਣੇ ਆ। ਔਰ ਇਸ ਸਪੀਡ ਦਾ ਕਰਕੇ ਆ ਵੀ ਸਪੀਡ ਅਸੀਂ ਸਾਰੇ ਜਣੇ ਜਿਹੜਾ ਆ ਕੰਟਰੋਲ 'ਚ ਰੱਖਿਆ ਕਰੀਏ, ਕਿਉਂਕਿ ਕਈ ਵਾਰ ਸਾਨੂੰ ਪਤਾ ਨਹੀਂ ਲੱਗਦਾ ਜਦੋਂ ਅਸੀਂ ਸਾਧਨਾਂ ਦੇ ਉੱਤੇ ਹੁੰਨੇ ਆ, ਪਰ ਇਹਦੇ ਨਾਲ ਨੁਕਸਾਨ ਬਹੁਤ ਹੋ ਜਾਂਦਾ, ਘਾਣ ਬਹੁਤ ਹੋ ਜਾਂਦਾ। ਸਾਡਾ ਆਪਣਾ ਨੁਕਸਾਨ ਤੇ ਹੁੰਦਾ ਹੀ ਹੁੰਦਾ ਆ, ਦੂਸਰਾ ਜਿਹੜਾ ਸੜਕ ਦੇ ਉੱਤੇ ਜਾ ਰਿਹਾ ਆ, ਸਾਈਕਲ ਦੇ ਪੁਰਜੇ ਜਿਹੜੇ ਇਸ ਤੁਹਾਡੀ ਸਕਰੀਨ ਦੇ ਉੱਤੇ ਆ, ਤੁਸੀਂ ਦੇਖੋ ਵੀ ਉਹ ਸਾਈਕਲ ਵਾਲੇ ਦੀ ਕਿੰਨੀ ਬੇਰਹਿਮੀ ਦੇ ਨਾਲ ਉਹਨੂੰ ਬੇਰਹਿਮ ਮੌਤ ਮਿਲੀ ਹੋਏਗੀ ਕਿ ਜਿਸ ਹਿਸਾਬ ਦੇ ਨਾਲ ਉਹਦੇ ਸਾਈਕਲ ਦੇ ਦੋ ਟੋਟੇ ਹੋ ਗਏ ਆ। ਔਰ ਇਹ ਬੁਲਟ ਮੋਟਰਸਾਈਕਲ ਦਾ ਕੀ ਬਣਿਆ ਹੋਇਆ, ਮੋਹਰਲਾ ਟਾਇਰ ਸਾਰਾ ਜਿਹੜਾ ਉਹ ਵਸ ਗਿਆ ਆ। ਇਹ ਤਸਵੀਰਾਂ ਬੇਹੱਦ ਖਤਰਨਾਕ ਹੈ, ਪਰ ਇਸ਼ਾਰਾ ਇੱਕ ਚੀਜ਼ ਦਾ ਇਹ ਕਰਦੀਆਂ ਆ ਕਿ ਰੋਡਾਂ ਦੇ ਉੱਤੇ ਅਸੀਂ ਸੰਭਲ ਕੇ ਚੱਲੀਏ। ਹਾਲਾਂਕਿ ਇਸ ਖਬਰ ਦੀ ਗੱਲ ਕਰਾਂ ਤੇ ਇਹਦੇ ਵਿੱਚ ਹਜੇ ਪਤਾ ਨਹੀਂ ਲੱਗ ਸਕਿਆ, ਕਿਉਂਕਿ ਨਾ ਲਾਗੇ ਸੀਸੀਟੀਵੀ, ਨਾ ਕਿਸੇ ਚਸ਼ਮਦੀਦ ਦੀ ਹਲੇ ਸਾਡੇ ਕੋਲੇ ਬਾਈਟ ਆਈ ਹੈ ਵੀ ਕੀ ਹੋਇਆ, ਕਿਸ ਤਰੀਕੇ ਹੋਇਆ। ਇਹਦੇ ਚ ਅਜੇ ਤੱਕ ਕੁਝ ਨਹੀਂ ਪਤਾ ਵੀ ਗਲਤੀ ਕਿਹਦੀ ਹੈ। ਔਰ ਇਹ ਤਸਵੀਰਾਂ ਬੇਹੱਦ ਖਤਰਨਾਕ ਤਸਵੀਰਾਂ ਹੈ, ਜਿਹਦੇ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਹੋਈ ਹੈ।